ਨੂੰ ਆਪਾਂ ਚਕਨਾ ਚੂਰ ਕਰਨੀ ਹੈ ਗੁਲਾਮੀ ਵਾਲੀ ਜੰਜੀਰ ਲੋਕੋ। ਸਾਡੀ ਜਾਤ ਇਨਕਲਾਬੀ, ਸਾਡਾ ਧਰਮ ਇਨਕਲਾਬੀ, ਸਾਡੀ ਕੌਮ ਇਨਕਲਾਬੀ, ਸਾਡਾ ਮਜ਼ਹਬ ਇਨਕਲਾਬੀ। ਅਸੀਂ ਲੈ ਕੇ ਰਹਾਂਗੇ BJP ਸੇ ਆਜ਼ਾਦੀ, BJP ਸੇ ਆਜ਼ਾਦੀ, ਸੰਘਵਾਦ ਸੇ ਆਜ਼ਾਦੀ, ਭਗਵਾਧਾਰੀ ਸੇ ਆਜ਼ਾਦੀ, BJP ਸੇ ਆਜ਼ਾਦੀ, ਹਮ ਲੈ ਕੇ रहेंगे ਆਜ਼ਾਦੀ, BJP ਸੇ ਆਜ਼ਾਦੀ, ਹਮ ਲੈ ਕੇ रहेंगे ਆਜ਼ਾਦੀ, BJP ਸੇ ਆਜ਼ਾਦੀ। BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਬਣਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀਓ, ਸਾਡੀ ਕਿਸੇ ਧਰਮ ਜਾਂ ਮਜ਼ਹਬ ਦੇ ਨਾਲ ਕੋਈ ਦੁਸ਼ਮਣੀ ਜਾਂ ਕੋਈ ਬੈਰ ਨਹੀਂ। ਜੇ ਸਾਡੀ ਗੱਲ ਵਾ ਤੇ ਸਿਰਫ ਤੇ ਸਿਰਫ ਗਵਰਨਮੈਂਟ ਨਾਲ, ਸੈਂਟਰ ਗਵਰਨਮੈਂਟ ਨਾਲ। ਸੈਂਟਰ ਗਵਰਨਮੈਂਟ ਚਾਹੁੰਦੀ ਆ ਕਿ ਇਹ ਆਪਸ ਵਿੱਚ ਹੀ ਲੜ ਲੜ ਕੇ ਮਰੀ ਜਾਣ, ਪਰ ਮੇਰੇ ਕੁਝ ਭਰਾ ਜਿਹੜੇ ਗੁੰਮਰਾਹ ਹੋਏ ਆ, ਉਹ ਇਹ ਗੱਲ ਨਹੀਂ ਸਮਝਦੇ ਕਿ ਸਾਨੂੰ ਸਿਰਫ ਤੇ ਸਿਰਫ ਗੁੰਮਰਾਹ ਕੀਤਾ ਜਾ ਰਿਹਾ ਔਰ ਆਪਸ ਵਿੱਚ ਹੀ ਦੋ ਭਰਾਵਾਂ ਨੂੰ ਲੜਾਇਆ ਜਾ ਰਿਹਾ। ਜੇ ਅੱਜ ਉਹ ਭਰਾ ਇਹ ਗੱਲ ਸਮਝ ਜਾਂਦੇ ਤਾਂ ਸ਼ਾਇਦ ਸਾਡੇ ਨਾਲ ਇੱਥੇ ਆ ਕੇ ਉਹ ਵੀ ਇਸ ਚੀਜ਼ ਦਾ ਵਿਰੋਧ ਕਰਦੇ ਕਿ ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਸਾਰੇ ਭਰਾ ਏਦਾਂ ਇਕੱਠਾ ਰਹਿਣਾ ਚਾਹੁੰਦੇ ਆ। ਪਰ ਗਵਰਨਮੈਂਟ ਦੀ ਜਿਹੜੀ ਸਾਜ਼ਿਸ਼ ਆ, ਉਹਦੇ ਵਿੱਚ ਇਹ ਫਸ ਕੇ ਸਾਡਾ ਵਿਰੋਧ ਕਰਦੇ ਪਏ ਆ। ਚਲੋ ਕੋਈ ਗੱਲ ਨਹੀਂ, ਰਹਿਣੇ ਤਾਂ ਸਾਡੇ ਭਰਾ ਹੀ ਆ, ਜਿੰਨਾ ਮਰਜ਼ੀ ਹੋ ਜਾਵੇ, ਪਰ ਅਸੀਂ ਕਦੀ ਵੀ ਆਪਣੇ ਸਮਾਜ ਦੇ ਵਿੱਚ ਪਾੜ ਨਹੀਂ ਪਾਣ ਦੇਵਾਂਗੇ। ਜਦੋਂ ਵੀ ਸਾਡੇ ਸਮਾਜ ਦੇ ਖਿਲਾਫ ਕੋਈ ਗੱਲ ਆਊਗੀ, ਅਸੀਂ ਸੜਕਾਂ ਤੇ ਉਤਰਾਂਗੇ ਔਰ ਇਹਨਾਂ ਦਾ ਵਿਰੋਧ ਕਰਾਂਗੇ। ਇਸ ਲਈ ਮੈਂ ਆਪਣੇ ਭਰਾਵਾਂ ਨੂੰ ਕਹਿਣਾ ਕਿ ਆਪਾਂ ਉਹ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ, ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਵਾਲੀ ਥਿਊਰੀ ਵਰਤੀਏ, ਜਿੱਥੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਕੋਈ ਗਲਤ ਗੱਲ ਨਹੀਂ ਕਹੀ। ਉਹ ਕਹਿੰਦੇ ਮੈਨੂੰ ਇਦਾਂ ਦਾ ਰਾਜ ਚਾਹੀਦਾ ਜਿੱਥੇ ਕੋਈ ਬੇਗਮ ਨਾ ਹੋਵੇ, ਕੋਈ ਗਿਲਾ ਸ਼ਿਕਵਾ ਨਾ ਹੋਵੇ, ਸਾਰੇ ਇੱਕ ਬਰਾਬਰ ਬੈਠਣ। ਪਰ ਇਹ ਗਵਰਨਮੈਂਟ ਜਿਹੜੀ ਆ, ਉਹ ਨੀਤੀ ਨੂੰ ਗਲਤ ਸਾਬਤ ਕਰ ਰਹੀ ਆ ਔਰ ਉਹਨਾਂ ਨੂੰ ਉੱਚਾ ਨੀਵਾਂ ਕਰਕੇ ਦਿਖਾ ਰਹੀ ਆ। ਜਿੱਥੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਨੇ ਕਲਮ ਦਾ ਇਸ਼ਾਰਾ ਦਿਖਾ ਲਿਆ, ਇੱਕ ਰਮਾਇਣ ਲਿਖ ਕੇ, ਇੱਕ ਰਾਜੇ ਦੀ 10,000 ਸਾਲ ਪਹਿਲਾਂ ਜੀਵਨ ਗਾਥਾ ਲਿਖ ਕੇ ਇੱਕ ਮਿਸਾਲ ਕਾਇਮ ਕਰਤੀ, ਪਰ ਉਹ ਮੇਰੇ ਭਰਾ ਉਹ ਵੀ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੋ ਸਕੇ। ਉਹਨਾਂ ਨੇ ਕਲਮ ਨਹੀਂ, ਕੁਝ ਹੋਰ ਹੀ ਫੜਨਾ ਸਮਝਿਆ। ਇਸ ਕਰਕੇ ਮੈਂ ਆਪਣੇ ਭਰਾਵਾਂ ਨੂੰ ਕਹੂੰਗਾ ਕਿ ਅਸੀਂ ਸੰਵਿਧਾਨ ਦੇ ਅਕੋਰਡਿੰਗ, ਸੰਵਿਧਾਨ ਦੀ ਨੀਤੀ ਦੇ ਉੱਤੇ ਚੱਲ ਕੇ, ਇਹ ਤੁਹਾਡੇ ਹੱਕ ਵਿੱਚ ਨਹੀਂ, ਸੰਵਿਧਾਨ ਨੂੰ ਕਮਜ਼ੋਰ ਕੀਤਾ ਜਾ ਰਿਹਾ। ਜਿਸ ਦਿਨ ਸੰਵਿਧਾਨ ਕਮਜ਼ੋਰ ਹੋ ਗਿਆ, ਖਤਮ ਹੋ ਗਿਆ, ਤੁਹਾਡੇ ਕੋਲ ਵੀ ਕੁਝ ਨਹੀਂ ਰਹਿਣਾ, ਤੁਹਾਡੇ ਕੋਲ ਰਿਜ਼ਰਵੇਸ਼ਨ ਵੀ ਨਹੀਂ ਰਹਿਣੀ। ਮੈਂ ਹੁਣੇ ਗੱਲ ਕਰਕੇ ਹਟਿਆ, ਪਹਿਲਾਂ ਨਿਰਭਇਆ ਕਾਂਡ ਸੀ, ਉਸ ਤੋਂ ਬਾਅਦ ਮਨੀਸ਼ਾ ਵਾਲਮੀਕੀ, ਹੁਣ ਜਿਹੜਾ ਉਹ ਡਾਕਟਰ ਮੋਮਿਤਾ, ਉਹ ਕਾਂਡ। ਇਹ ਤਾਂ ਦੀਂਹਦੇ ਨਹੀਂ, ਇਹਨਾਂ ਤੇ ਨਹੀਂ ਕਾਨੂੰਨ ਬਣਦੇ? ਇਹਨਾਂ ਤੇ ਕਾਨੂੰਨ ਨਹੀਂ ਬਣਦੇ, ਕਿਉਂਕਿ ਜਿਹੜੇ ਇਦਾਂ ਦੇ ਕੰਮ ਕਰਦੇ ਆ, ਇਹ BJP ਦੇ ਲੀਡਰ ਹੀ ਕਰਦੇ ਆ। ਕਹਿੰਦੇ ਬੇਟੀ ਬਚਾਓ, ਬੇਟੀ ਪੜ੍ਹਾਓ ਲਿਖਾਓ, ਇਹਨਾਂ ਦੇ ਹਵਾਲੇ ਕਰਾਓ।
ਇਸ ਕਰਕੇ ਇਹ ਜਿਹੜੀ ਨੀਤੀ ਆ, ਉਹ BJP ਸਰਕਾਰ ਨੇ ਕਾਨੂੰਨ ਨਹੀਂ ਬਦਲਨੇ। ਮੈਂ ਕਹਿੰਦਾ ਸੀ ਜਦੋਂ ਮਨੀਸ਼ਾ ਵਾਲਮੀਕੀ ਨੇ ਇਦਾਂ ਦਾ ਕਾਂਡ ਹੋਇਆ ਸੀ ਵੀ ਇਸ ਖੰਭੇ ਦੇ ਉੱਤੇ ਇਦਾਂ ਦੇ ਲਿਆ ਕੇ ਉਹਨੂੰ ਟਾਂਕੇ ਮਾਰੋ, ਫਾਂਸੀ ਦਿਓ, ਓਨਾ ਚਿਰ ਚੌਂਕ ਦੇ ਚੁਰਾਹੇ ਵਿੱਚ ਉਹਦੀ ਪੱਥਰ ਮਾਰਨੋਂ ਨਾ ਹਟੋ ਜਿੰਨਾ ਚਿਰ ਉਹਦੀ ਜਾਨ ਨਹੀਂ ਨਿਕਲਦੀ। ਪਰ ਉਹ ਹੱਲੇ ਤੱਕ ਕਾਨੂੰਨ ਨਹੀਂ ਬਣਿਆ। ਪਤਾ ਨਹੀਂ ਕਿੰਨੀਆਂ ਧੀਆਂ ਭੈਣਾਂ ਦੇ ਹੋਰ ਬਲਾਤਕਾਰ, ਰੇਪ ਹੋਣੇ ਆ। ਜਿਹੜੇ ਸਾਡੇ ਸਾਹਮਣੇ ਆਉਂਦੇ ਆ, ਉਹ ਜਿਹੜੇ ਆ ਸਾਨੂੰ ਪਤਾ ਲੱਗਦਾ ਰੇਪ ਹੋਏ ਆ, ਜਿਹੜੇ ਸਾਡੀ ਪਿੱਠ ਦੇ ਪਿੱਛੇ ਹੁੰਦੇ ਆ, ਉਹਦਾ ਨਹੀਂ ਪਤਾ ਲੱਗਦਾ।
ਇਹ ਵੀ ਕਹਿਣਾ ਚਾਹੁੰਦਾ ਆ, ਇਹ ਜੋ ਅੱਜ ਭਾਰਤ ਬੰਦ ਦਾ ਜੋ ਪ੍ਰੋਗਰਾਮ ਹੈ, ਜੋ ਇੱਕ ਕਾਲ ਸੀ, ਇਹ ਮੇਰੇ ਵਾਲਮੀਕ ਭਾਈਚਾਰੇ ਦੇ ਖਿਲਾਫ ਨਹੀਂ ਹੈਗੀ। ਭਾਰਤ ਬੰਦ ਵਾਲਮੀਕ ਭਾਈਚਾਰੇ ਦੇ ਖਿਲਾਫ ਨਹੀਂ ਹੈਗਾ। ਉਹਨਾਂ ਨੂੰ ਹੱਕ ਕੋਟਾ ਮਿਲਿਆ ਆ, ਬਹੁਤ ਵਧੀਆ ਗੱਲ ਆ, ਉਹ ਕਾਬਲੇ ਤਾਰੀਫ ਆ, ਅਸੀਂ ਉਹਦੇ ਨਾਲ ਸਹਿਮਤ ਆ। ਪਰ ਉਸ ਜੱਜਮੈਂਟ ਦੇ ਵਿੱਚ ਜਿਹੜੇ ਚਾਰ ਪਾਰਟ ਦੇ ਵਿੱਚ ਉਹ ਜੱਜਮੈਂਟ ਪੇਸ਼ ਕੀਤੀ ਹੈ, ਉਸ ਸੰਵਿਧਾਨ ਦੇ ਵਿਰੋਧ ਵਿੱਚ ਫੈਸਲੇ ਹੈਗੇ ਆ, ਜੋ ਚਾਹੇ ਉਹ ਕ੍ਰੀਮੀ ਲੇਅਰ ਦੀ ਗੱਲ ਹੋਵੇ, ਆਬਜ਼ਰਵੇਸ਼ਨ ਦਿੱਤੀ ਹੈ ਬੇਸ਼ੱਕ ਕ੍ਰੀਮੀ ਲੇਅਰ ਦੀ, ਤੇ ਨਾਲ ਦੀ ਨਾਲ ਫੈਮਿਲੀ ਦੇ ਵਿੱਚ ਇੱਕ ਵਾਰ ਹੀ ਰਿਜ਼ਰਵੇਸ਼ਨ ਮਿਲੇਗੀ, ਜਾਂ ਇੱਕ ਕਿਹਾ ਕਿ ਟੋਟਲੀ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਹੈ ਇਹਨੂੰ ਰਿਵਿਊ ਕੀਤਾ ਜਾਵੇ, ਉਹ ਪ੍ਰੋਵੀਜ਼ਨ ਹੀ ਹੈ ਨਹੀਂ ਕਿਤੇ ਵੀ ਸੰਵਿਧਾਨ ਦੇ ਵਿੱਚ। ਸਾਡੀ ਇਹੀ ਮੰਗ ਹੈ ਕਿ ਫੈਸਲੇ ਨੂੰ ਰੱਦ ਕਰਦੇ ਹੋਏ ਪਾਰਲੀਮੈਂਟ ਦੇ ਵਿੱਚ ਜਲਦੀ ਤੋਂ ਜਲਦੀ ਮਤਾ ਪਾਸ ਕੀਤਾ ਜਾਵੇ, ਉਹ ਫੈਸਲਾ ਰੱਦ ਕਰੇ।
ਪ੍ਰਸ਼ਾਸਨ ਨੂੰ ਨਹੀਂ ਚਾਹੀਦਾ ਕਿ ਕੋਈ ਸੀਨੀਅਰ ਲੀਡਰ ਜਿਹੜੀ ਉੱਪਰੋਂ ਲੀਡਰਸ਼ਿਪ, ADC ਸਾਹਿਬ ਆ ਜਾਂਦੇ ਆ ਜਾਂ SDM ਸਾਹਿਬ ਆਉਂਦੇ ਹਨਾ, ਪਤਾ ਕੀ, ਆਪਾਂ ਵੀ ਧੁੱਪ 'ਚ ਖੜੇ ਆਪਣੇ ਸਮਾਜ ਲਈ ਲੜਨ ਲਈ ਖੜੇ ਆ ਸਰ। ਤੇ ਦੇਖੋ, ਆਪਾਂ ਇਹ ਚਾਹੁੰਦੇ ਆ ਕਿ ਜਿਹੜੇ ਨਵੇਂ-ਨਵੇਂ ਕਾਨੂੰਨ ਬਣਾ ਕੇ ਪੇਸ਼ ਕੀਤੇ ਜਾਂਦੇ ਆ, ਥੋਪੇ ਜਾਂਦੇ ਆ, ਕਿ ਸਿਰਫ SC ਸਮਾਜ ਹੀ ਲੱਭਦਾ? ਅੱਜ ਪਹਿਲਾਂ ਨਿਰਭਿਆ ਕਾਂਡ, ਉਸ ਤੋਂ ਬਾਅਦ ਫਿਰ ਮਨੀਸ਼ਾ ਵਾਲਮੀਕੀ ਕਾਂਡ, ਫਿਰ ਆ ਜਿਹੜੀ ਹੁਣ ਕੁੜੀ ਡਾਕਟਰ ਮੋਮਿਤਾ ਕਾਂਡ, ਉਹਨਾਂ ਤੇ ਕਿਉਂ ਨਹੀਂ ਕਾਨੂੰਨ ਬਣਾਇਆ ਜਾਂਦਾ? ਉਹਨੂੰ ਕਿਉਂ ਨਹੀਂ ਇੱਥੇ ਸ਼ਰੇਆਮ ਉਹ ਉੱਪਰ ਲਾਈਟ ਨਾਲ ਟੰਗ ਕੇ ਉਹਨੂੰ ਫਾਂਸੀ ਦਿੱਤੀ ਜਾਂਦੀ? ਇਦਾਂ ਦੇ ਕਾਨੂੰਨ ਨਹੀਂ ਬਣਦੇ ਇਹਨਾਂ ਕੋਲੋਂ। ਆਹ ਕਾਨੂੰਨ ਯਾਰ ਇੱਕ ਸਮਾਜ ਨੂੰ ਦੋਨਾਂ ਨੂੰ ਲੜਾਉਣ ਦਾ ਕਾਨੂੰਨ ਕਿਉਂ ਬਣਦਾ? ਜੇ ਰਵਿਦਾਸੀਆ ਸਮਾਜ, ਵਾਲਮੀਕੀਆ ਸਮਾਜ ਭਰਾ ਆ, ਅਸੀਂ ਮੰਨ ਲਓ ਕਿ 41 ਬੱਚੇ ਆ ਇੱਕ ਪੇ ਦੇ, ਜਿਹੜੇ 39 ਪੁੱਤ ਅਲੱਗ ਕਰ ਦਿੱਤੇ, ਦੋ ਪੁੱਤਾਂ ਨੂੰ ਜਿਹੜਾ ਉਹ ਅਲੱਗ ਕਰ ਦਿੱਤਾ, ਕੀ ਉਹਦੇ ਵਿੱਚ ਇਹ ਵਧੀਆ ਚੀਜ਼ ਹੈ ਗੱਲਬਾਤ? ਇਹ ਤਾਂ ਜਿਹੜਾ ਲੜਾਉਣ ਵਾਲੀ ਗੱਲ ਆ ਸਰ, ਇਹ ਦੋ ਸਮਾਜ ਆਪਸ ਵਿੱਚ ਹੀ ਲੜ ਲੜ ਕੇ ਮਰੀ ਜਾਣ। ਇਹ ਉਹ ਨੀਤੀ ਬਣਾਉਂਦੇ ਪਏ ਅੰਗਰੇਜ਼ਾਂ ਦੀ ਕਿ ਫੁੱਟ ਪਾਓ, ਰਾਜ ਕਰੋ।
ਸਾਡੇ ਮੋਢੇ ਤੇ ਰੱਖ ਕੇ ਹੀ।
ਠੀਕ ਹੈ, ਸਾਡੇ ਮੋਢੇ ਤੇ ਰੱਖ ਕੇ ਬੰਦੂਕ ਜਿਹੜੀ ਆ ਉਹ ਚਲਾਈ ਜਾ ਰਹੀ ਆ ਔਰ ਸਾਨੂੰ ਦੋ ਸਮਾਜਾਂ ਨੂੰ ਲੜਾਇਆ ਜਾ ਰਿਹਾ। ਬਲਕਿ ਸਾਡੇ ਸਮਾਜ ਦਾ ਜਿਹੜਾ, ਸਾਡਾ ਵਾਲਮੀਕੀ ਸਮਾਜ ਦੇ ਨਾਲ ਕੋਈ ਇਦਾਂ ਦਾ ਉਹਦੇ ਖਿਲਾਫ ਨਹੀਂ ਅਸੀਂ ਕਰ ਰਹੇ। ਅਸੀਂ ਸਿਰਫ ਗਵਰਨਮੈਂਟ ਨੂੰ ਕਹਿ ਰਹੇ ਆ ਕਿ ਜਿਹੜੀ ਨੀਤੀ ਬਣਾਉਣੀ ਆ ਉਹ ਵਧੀਆ ਤਰੀਕੇ ਨਾਲ ਬਣਾਓ, ਨਹੀਂ ਤਾਂ ਫਿਰ 2 ਅਪ੍ਰੈਲ ਵਾਲਾ ਕੰਮ ਹੋਊਗਾ। ਚਾਹੇ ਉਹਦੇ ਵਿੱਚ ਸਾਡਾ ਵਾਲਮੀਕੀ ਸਮਾਜ ਭਰਾ ਸਾਡੇ ਨਾਲ ਆਵੇ ਜਾਂ ਨਾ ਆਵੇ, ਲੇਕਿਨ ਰਵਿਦਾਸੀਆ ਸਮਾਜ ਭਰਾ 2 ਅਪ੍ਰੈਲ ਵਾਂਗੂ ਆਪਣਾ ਸੰਘਰਸ਼ ਲੀਹ ਕੇ ਫਿਰ ਆਪਾਂ ਚਾਹੇ ਸਾਨੂੰ ਜੇਲ੍ਹਾਂ ਹੋਣ, ਚਾਹੇ ਉਹ ਤੁਸੀਂ ਹਵਾਲਾਤ 'ਚ ਬੰਦ ਕਰੋ, ਚਾਹੇ ਗੋਲੀ ਮਰਾਓ, ਕੋਈ ਫਰਕ ਨਹੀਂ ਪੈਂਦਾ। ਅਸੀਂ ਆਪਣੇ ਆਉਣ ਵਾਲੇ ਬੱਚਿਆਂ ਦੇ ਫਿਊਚਰ ਲਈ, ਭਵਿੱਖ ਲਈ ਲੜਨਾ ਆ, ਉਹ ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਚਾਹੁੰਦੇ ਹਾਂ ਕਿ ਇਸ ਵੇਲੇ ਕੋਈ ਸਾਡੇ ਸੀਨੀਅਰ ਲੀਡਰ ਆਵੇ, ਆਪਾਂ ਉਹਨਾਂ ਨਾਲ ਗੱਲਬਾਤ ਕਰੀਏ ਔਰ ਉਹਨਾਂ ਨੂੰ ਜਿਹੜਾ ਮੰਗ ਪੱਤਰ ਦਈਏ। ਚਲੋ ਨਹੀਂ, ਮੈਂ ਤਾਂ ਸਰ ਪਹਿਲਾਂ ਹੀ ਕਿਹਾ ਕਿ ਸਾਡੇ ਸਤਿਕਾਰਯੋਗ ਆ, ਆਪਾਂ ਉਹਨਾਂ ਲਈ ਨਹੀਂ ਕਹਿੰਦੇ, ਪਰ ਇਹ ਕਹਿੰਦੇ ਪਏ ਕਿ ਬਹੁਤ ਵੱਡੀ ਸਮੱਸਿਆ ਆ।
ਛੋਟੀ ਸਮੱਸਿਆ ਨਹੀਂ, ਬਹੁਤ ਵੱਡੀ ਸਮੱਸਿਆ ਆ। ਉਹਦੇ ਮੁਤਾਬਕ ਜਿਹੜੇ ਜੀ ਸਰ।
ਮੰਗ ਪੱਤਰ ਜਿਹੜਾ ਆ ਅੱਗੇ ਪਹੁੰਚ ਜਾਵੇ, ਨਾ ਕਿ ਡਸਟਬਿਨ ਦੇ ਵਿੱਚ ਸੁੱਟਿਆ ਜਾਵੇ।
ਇਹ ਜਿਹੜਾ ਤੁਹਾਡਾ ਮੈਮੋਰੰਡਮ ਹੈ ਨਾ, ਇਹ ਹਾਈ ਲੈਵਲ ਦਾ ਮਸਲਾ ਆ। ਇਹ ਇਵਨ ਕਿ ਤੁਸੀਂ ਡੀਸੀ ਵੀ ਬੁਲਾ ਲਓ, ਉਹ ਵੀ ਕੁਝ ਨਹੀਂ ਕਰ ਸਕਦਾ।
ਜੀ ਸਰ।
ਇਹ ਤਾਂ ਤੁਸੀਂ ਰਾਸ਼ਟਰਪਤੀ ਦੇ ਨਾਲ ਦੇਤਾ, ਸਾਡੀ ਡਿਊਟੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਰਾਸ਼ਟਰਪਤੀ ਤੱਕ ਪਹੁੰਚਾਉਣ ਤੱਕ ਦੀ ਹੈ।
ਅਸਲੀ ਸਾਹਿਬ, ਸਾਡੀ ਇੰਨੀ ਬੇਨਤੀ, ਸਾਡਾ ਮੰਗ ਪੱਤਰ ਉੱਪਰ ਤੱਕ ਪਹੁੰਚ ਜਾਵੇ,
ਚਲੋ ਫਿਰ ਸਰ ਪਹੁੰਚੂਗਾ।
ਬਿਲਕੁਲ
ਅਸੀਂ ਸਰ ਅਸੀਂ
ਡਸਟਬਿਨ 'ਚ ਨਾ ਜਾਵੇ।
ਨਹੀਂ, ਬਿਲਕੁਲ
ਐਦਾਂ ਹੈ ਕਿ ਮੈਂ ਆਪਣੇ ਵੀਰਾਂ ਨਾਲ ਸਲਾਹ ਕਰ ਲੈਂਦਾ, ਜਿਹੜੇ ਹੈਗੇ ਆ, ਜਿੱਦਾਂ ਉਹ ਕਹੋਗੇ ਆਪਾਂ ਕਰ ਲੈਂਦੇ ਹਾਂ। ਨੂੰ ਆਪਾਂ ਚਕਨਾ ਚੂਰ ਕਰਨੀ ਹੈ ਗੁਲਾਮੀ ਵਾਲੀ ਜੰਜੀਰ ਲੋਕੋ। ਸਾਡੀ ਜਾਤ ਇਨਕਲਾਬੀ, ਸਾਡਾ ਧਰਮ ਇਨਕਲਾਬੀ, ਸਾਡੀ ਕੌਮ ਇਨਕਲਾਬੀ, ਸਾਡਾ ਮਜ਼ਹਬ ਇਨਕਲਾਬੀ। ਅਸੀਂ ਲੈ ਕੇ ਰਹਾਂਗੇ BJP ਸੇ ਆਜ਼ਾਦੀ, BJP ਸੇ ਆਜ਼ਾਦੀ, ਸੰਘਵਾਦ ਸੇ ਆਜ਼ਾਦੀ, ਭਗਵਾਧਾਰੀ ਸੇ ਆਜ਼ਾਦੀ, BJP ਸੇ ਆਜ਼ਾਦੀ, ਹਮ ਲੈ ਕੇ ਰਹਾਂਗੇ ਆਜ਼ਾਦੀ। ਸਾਥੀਓ, ਸਾਡੀ ਕਿਸੇ ਧਰਮ ਜਾਂ ਮਜ਼ਹਬ ਨਾਲ ਕੋਈ ਦੁਸ਼ਮਣੀ ਜਾਂ ਕੋਈ ਵੈਰ ਨਹੀਂ। ਜੇ ਸਾਡੀ ਗੱਲ ਵਾ ਤੇ ਸਿਰਫ ਤੇ ਸਿਰਫ ਗਵਰਨਮੈਂਟ ਨਾਲ, ਸੈਂਟਰ ਗਵਰਨਮੈਂਟ ਨਾਲ। ਸੈਂਟਰ ਗਵਰਨਮੈਂਟ ਚਾਹੁੰਦੀ ਆ ਕਿ ਇਹ ਆਪਸ ਵਿੱਚ ਹੀ ਲੜ ਲੜ ਕੇ ਮਰੀ ਜਾਣ, ਪਰ ਮੇਰੇ ਕੁਝ ਭਰਾ ਜਿਹੜੇ ਗੁੰਮਰਾਹ ਹੋਏ ਆ, ਉਹ ਇਹ ਗੱਲ ਨਹੀਂ ਸਮਝਦੇ ਕਿ ਸਾਨੂੰ ਸਿਰਫ ਤੇ ਸਿਰਫ ਗੁੰਮਰਾਹ ਕੀਤਾ ਜਾ ਰਿਹਾ ਔਰ ਆਪਸ ਵਿੱਚ ਹੀ ਦੋ ਭਰਾਵਾਂ ਨੂੰ ਲੜਾਇਆ ਜਾ ਰਿਹਾ। ਜੇ ਅੱਜ ਉਹ ਭਰਾ ਇਹ ਗੱਲ ਸਮਝ ਜਾਂਦੇ ਤਾਂ ਸ਼ਾਇਦ ਸਾਡੇ ਨਾਲ ਇੱਥੇ ਆ ਕੇ ਉਹ ਵੀ ਇਸ ਚੀਜ਼ ਦਾ ਵਿਰੋਧ ਕਰਦੇ ਕਿ ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਸਾਰੇ ਭਰਾ ਏਦਾਂ ਇਕੱਠਾ ਰਹਿਣਾ ਚਾਹੁੰਦੇ ਆ। ਪਰ ਗਵਰਨਮੈਂਟ ਦੀ ਜਿਹੜੀ ਸਾਜ਼ਿਸ਼ ਆ, ਉਹਦੇ ਵਿੱਚ ਇਹ ਫਸ ਕੇ ਸਾਡਾ ਵਿਰੋਧ ਕਰਦੇ ਪਏ ਆ। ਚਲੋ ਕੋਈ ਗੱਲ ਨਹੀਂ, ਰਹਿਣੇ ਤਾਂ ਸਾਡੇ ਭਰਾ ਹੀ ਆ, ਜਿੰਨਾ ਮਰਜ਼ੀ ਹੋ ਜਾਵੇ, ਪਰ ਅਸੀਂ ਕਦੀ ਵੀ ਆਪਣੇ ਸਮਾਜ ਦੇ ਵਿੱਚ ਪਾੜ ਨਹੀਂ ਪਾਣ ਦੇਵਾਂਗੇ। ਜਦੋਂ ਵੀ ਸਾਡੇ ਸਮਾਜ ਦੇ ਖਿਲਾਫ ਕੋਈ ਗੱਲ ਆਊਗੀ, ਅਸੀਂ ਸੜਕਾਂ ਤੇ ਉਤਰਾਂਗੇ ਔਰ ਇਹਨਾਂ ਦਾ ਵਿਰੋਧ ਕਰਾਂਗੇ। ਇਸ ਲਈ ਮੈਂ ਆਪਣੇ ਭਰਾਵਾਂ ਨੂੰ ਕਹਿੰਦਾ ਕਿ ਆਪਾਂ ਉਹ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ, ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਵਾਲੀ ਥਿਊਰੀ ਵਰਤੀਏ, ਜਿੱਥੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਕੋਈ ਗਲਤ ਗੱਲ ਨਹੀਂ ਕਹੀ। ਉਹ ਕਹਿੰਦੇ ਮੈਨੂੰ ਇਦਾਂ ਦਾ ਰਾਜ ਚਾਹੀਦਾ ਜਿੱਥੇ ਕੋਈ ਬੇਗਮ ਨਾ ਹੋਵੇ, ਕੋਈ ਗਿਲਾ ਸ਼ਿਕਵਾ ਨਾ ਹੋਵੇ, ਸਾਰੇ ਇੱਕ ਬਰਾਬਰ ਬੈਠਣ। ਪਰ ਇਹ ਗਵਰਨਮੈਂਟ ਜਿਹੜੀ ਆ, ਉਹ ਨੀਤੀ ਨੂੰ ਗਲਤ ਸਾਬਤ ਕਰ ਰਹੀ ਆ ਔਰ ਉਹਨਾਂ ਨੂੰ ਉੱਚਾ ਨੀਵਾਂ ਕਰਕੇ ਦਿਖਾ ਰਹੀ ਆ। ਜਿੱਥੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਨੇ ਕਲਮ ਦਾ ਇਸ਼ਾਰਾ ਦਿਖਾ ਲਿਆ, ਇੱਕ ਰਮਾਇਣ ਲੈ ਕੇ ਇੱਕ ਰਾਜੇ ਦੀ 10,000 ਸਾਲ ਪਹਿਲਾਂ ਜੀਵਨ ਗਾਥਾ ਲੈ ਕੇ ਇੱਕ ਮਿਸਾਲ ਕਾਇਮ ਕਰਤੀ, ਪਰ ਉਹ ਮੇਰੇ ਭਰਾ ਉਹ ਵੀ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੋ ਸਕੇ। ਉਹਨਾਂ ਨੇ ਕਲਮ ਨਹੀਂ, ਕੁਝ ਹੋਰ ਹੀ ਫੜਨਾ ਸਮਝਿਆ। ਇਸ ਕਰਕੇ ਮੈਂ ਆਪਣੇ ਭਰਾਵਾਂ ਨੂੰ ਕਹੂੰਗਾ ਕਿ ਅਸੀਂ ਸੰਵਿਧਾਨ ਦੇ ਅਕੋਰਡਿੰਗ, ਸੰਵਿਧਾਨ ਦੀ ਨੀਤੀ ਦੇ ਉੱਤੇ ਚੱਲ ਕੇ, ਇਹ ਤੁਹਾਡੇ ਹੱਕ ਵਿੱਚ ਨਹੀਂ, ਸੰਵਿਧਾਨ ਨੂੰ ਕਮਜ਼ੋਰ ਕੀਤਾ ਜਾ ਰਿਹਾ। ਜਿਸ ਦਿਨ ਸੰਵਿਧਾਨ ਕਮਜ਼ੋਰ ਹੋ ਗਿਆ, ਖਤਮ ਹੋ ਗਿਆ, ਤੁਹਾਡੇ ਕੋਈ ਵੀ ਕੁਝ ਨਹੀਂ ਰਹਿਣਾ।
ਤੁਹਾਡੇ ਕੋਲ ਰਿਜ਼ਰਵੇਸ਼ਨ ਵੀ ਨਹੀਂ ਰਹਿਣੀ। ਮੈਂ ਹੁਣੇ ਗੱਲ ਕਰਕੇ ਹਟਿਆ, ਪਹਿਲਾਂ ਨਿਰਭਇਆ ਕਾਂਡ ਸੀ, ਉਸ ਤੋਂ ਬਾਅਦ ਮਨੀਸ਼ਾ ਵਾਲਮੀਕੀ, ਹੁਣ ਜਿਹੜਾ ਉਹ ਡਾਕਟਰ ਮੋਮਿਤਾ ਉਹ ਕਾਂਡ। ਇਹ ਤਾਂ ਦੀਂਹਦੇ ਨਹੀਂ, ਇਹਨਾਂ ਤੇ ਨਹੀਂ ਕਾਨੂੰਨ ਬਣਦੇ, ਇਹਨਾਂ ਤੇ ਕਾਨੂੰਨ ਨਹੀਂ ਬਣਦੇ, ਕਿਉਂਕਿ ਜਿਹੜੇ ਇਦਾਂ ਦੇ ਕੰਮ ਕਰਦੇ ਆ, ਇਹ BJP ਦੇ ਲੀਡਰ ਹੀ ਕਰਦੇ ਆ। ਕਹਿੰਦੇ ਬੇਟੀ ਬਚਾਓ, ਬੇਟੀ ਪੜ੍ਹਾਓ ਲਿਖਾਓ, ਇਹਨਾਂ ਦੇ ਹਵਾਲੇ ਕਰਾਓ। ਇਸ ਕਰਕੇ ਇਹ ਜਿਹੜੀ ਨੀਤੀ ਆ, ਉਹ BJP ਸਰਕਾਰ ਨੇ ਕਾਨੂੰਨ ਨਹੀਂ ਬਦਲਨੇ। ਮੈਂ ਕਹਿੰਦਾ ਸੀ ਜਦੋਂ ਮਨੀਸ਼ਾ ਵਾਲਮੀਕੀ ਨੇ ਇਦਾਂ ਦਾ ਕਾਂਡ ਹੋਇਆ ਸੀ ਵੀ ਇਸ ਖੰਭੇ ਦੇ ਉੱਤੇ ਇਦਾਂ ਦੇ ਲਿਆ ਕੇ ਉਹਨੂੰ ਟਾਂਕੇ ਮਾਰੋ, ਫਾਂਸੀ ਦਿਓ, ਓਨਾ ਚਿਰ ਚੌਂਕ ਦੇ ਚੁਰਾਹੇ ਵਿੱਚ ਉਹਦੀ ਪੱਥਰ ਮਾਰਨੋਂ ਨਾ ਹਟੋ ਜਿੰਨਾ ਚਿਰ ਜਾਨ ਨਹੀਂ ਨਿਕਲਦੀ। ਪਰ ਉਹ ਹੱਲੇ ਤੱਕ ਕਾਨੂੰਨ ਨਹੀਂ ਬਣਿਆ। ਪਤਾ ਨਹੀਂ ਕਿੰਨੀਆਂ ਧੀਆਂ ਭੈਣਾਂ ਦੇ ਹੋਰ ਬਲਾਤਕਾਰ, ਰੇਪ ਹੋਣੇ ਆ। ਜਿਹੜੇ ਸਾਡੇ ਸਾਹਮਣੇ ਆਉਂਦੇ ਆ, ਉਹ ਜਿਹੜੇ ਆ ਸਾਨੂੰ ਪਤਾ ਲੱਗਦਾ ਰੇਪ ਹੋਏ ਆ, ਜਿਹੜੇ ਸਾਡੀ ਪਿੱਠ ਦੇ ਪਿੱਛੇ ਹੁੰਦੇ ਆ, ਉਹਦਾ ਨਹੀਂ ਪਤਾ ਲੱਗਦਾ। ਇਸ ਕਰਕੇ ਅਸੀਂ ਅੱਜ ਜਿਹੜਾ ਮਾਨਯੋਗ ਜੋ ਇਹਨਾਂ ਨੂੰ ਮੈਮੋਰੈਂਡਮ ਲਈ ਦੇ ਰਹੇ ਆ ਕਿ ਉਹ ਜਿਹੜਾ ਦੁਬਾਰਾ ਸੋਧ ਕਰਕੇ ਕਾਨੂੰਨ ਵਧੀਆ ਕਰਕੇ ਲੈ ਕੇ। ਜੈ ਭੀਮ, ਜੈ ਭੀਮ, BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਇਧਰ ਹੀ ਸਾੜਾ, ਇੱਥੇ ਆ, ਜਲਦੀ ਆ, ਇੱਧਰ ਆ ਜੀ।
ਅੱਜ ਜੋ ਭਾਰਤ ਬੰਦ ਦੀ ਕਾਲ ਸੀ, ਜੋ ਕਿ ਸਾਡੇ ਮਾਨਯੋਗ ਸੁਪਰੀਮ ਕੋਰਟ ਵੱਲੋਂ 1 ਅਗਸਤ 2024 ਨੂੰ ਇੱਕ ਜਜਮੈਂਟ ਪਾਸ ਕੀਤੀ ਗਈ ਹੈ, ਉਹ ਜੋ ਕਿ ਜਜਮੈਂਟ ਦੇ ਚਾਰ ਪਾਰਟ ਹਨ, ਚਾਰ ਪਾਰਟ ਹਨ: ਸਬ ਕਲਾਸੀਫਿਕੇਸ਼ਨ, ਕ੍ਰੀਮੀ ਲੇਅਰ ਔਰ ਇੱਕ ਫੈਮਿਲੀ ਦੇ ਵਿੱਚ ਉਹ ਕਹਿੰਦੇ ਇੱਕ ਹੀ ਵਾਰ ਰਿਜ਼ਰਵੇਸ਼ਨ ਦਾ ਫਾਇਦਾ ਆਏਗਾ, ਦੂਸਰੀ ਵਾਰ ਨਹੀਂ ਹੋਏਗਾ। ਔਰ ਚੌਥਾ ਪਾਰਟ ਹੈ ਜੋ ਜਜਮੈਂਟ ਦਾ ਕਿ ਜਿਹੜੀ ਪਾਲਿਸੀ ਆਫ ਰਿਜ਼ਰਵੇਸ਼ਨ ਹੈ, ਕਿ ਰਿਜ਼ਰਵੇਸ਼ਨ ਦੀ ਪਾਲਿਸੀ ਨੂੰ ਟੋਟਲੀ ਰਿਵਿਊ ਕੀਤਾ ਜਾਵੇ। ਉਹ ਕਿਤੇ ਨਾ ਕਿਤੇ ਭਾਰਤੀ ਸੰਵਿਧਾਨ ਦੇ ਖਿਲਾਫ ਹੈ ਔਰ ਦਲਿਤਾਂ, ਪਛੜਿਆਂ, ਘੱਟ ਗਿਣਤੀਆਂ ਦੇ ਖਿਲਾਫ ਹੈ ਇਹ ਫੈਸਲਾ। ਸਾਡਾ ਜੋ ਅੱਜ ਦਾ ਐਜੀਟੇਸ਼ਨ ਹੈ ਭਾਰਤ ਬੰਦ ਦੀ ਕਾਲ ਦੇ ਵਿੱਚ, ਸਾਡੇ HOSHIARPUR ਤੋਂ ਇਹੀ ਮੰਗ ਹੈ ਬਸਪਾ ਵਰਕਰਾਂ ਦੀ, begampura tiger force ਦੀ, guru ravidas tiger force ਦੀ ਜਾਂ ਹੋਰ ਜਥੇਬੰਦੀਆਂ ਦੀ ਇਹੀ ਮੰਗ ਹੈ ਕੇਂਦਰ ਸਰਕਾਰ ਅੱਗੇ ਕਿ ਜੋ 1 ਅਗਸਤ 2024 ਨੂੰ ਇਹ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਆ, ਇਸ ਨੂੰ ਜਲਦੀ ਤੋਂ ਜਲਦੀ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕਰਕੇ ਇਸ ਫੈਸਲੇ ਤੇ ਰੋਕ ਲਗਾਉਂਦੇ ਹੋਏ ਇਸ ਨੂੰ ਰੱਦ ਕੀਤਾ ਜਾਵੇ, ਤਾਂ ਜੋ ਬਾਬਾ ਸਾਹਿਬ ਜੀ ਦੇ ਲਿਖੇ ਭਾਰਤੀ ਸੰਵਿਧਾਨ ਨੂੰ ਸੁਰੱਖਿਅਤ ਕੀਤਾ ਜਾਵੇ ਔਰ ਇੱਕ ਸਨਮਾਨਜਨਕ ਭਾਰਤੀ ਸੰਵਿਧਾਨ ਦੇ ਪ੍ਰਤੀ ਇੱਕ ਸਨਮਾਨਜਨਕ ਸੋਚ ਨੂੰ ਲੈ ਕੇ ਦਲਿਤਾਂ, ਪਛੜਿਆਂ ਨੂੰ ਉੱਪਰ ਚੁੱਕਣ ਦੇ ਲਈ ਰਿਜ਼ਰਵੇਸ਼ਨ ਨੂੰ ਪਹਿਲਾਂ ਦੀ ਤਰ੍ਹਾਂ ਹੀ ਲਾਗੂ ਕੀਤਾ ਜਾਵੇ। ਇਹਦੇ ਨਾਲ ਹੀ ਮੈਂ ਇਸੀ ਮੰਚ ਤੋਂ ਆਪਣੇ ਬਾਲਮੀਕ ਭਾਈਚਾਰੇ ਨੂੰ ਵੀ ਇਹੀ ਅਪੀਲ ਕਰਦਾ ਹਾਂ, ਅੱਜ ਜੋ ਭਾਰਤ ਬੰਦ ਦੀ ਕਾਲ ਸੀ, ਉਹ ਮੇਰੇ ਬਾਲਮੀਕ ਭਾਈਚਾਰੇ ਦੇ ਖਿਲਾਫ ਨਹੀਂ ਸੀ, ਉਹਨਾਂ ਦੀ ਰਿਜ਼ਰਵੇਸ਼ਨ ਦੇ ਖਿਲਾਫ ਨਹੀਂ ਸੀ। ਉਹਨਾਂ ਦਾ ਹੱਕ, ਉਹਨਾਂ ਦੀ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ।
ਪਰ ਦੋ ਭਰਾਵਾਂ ਨੂੰ ਲੜਾ ਕੇ ਜੋ ਨੀਤੀ ਅਪਣਾਈ ਹੈ BJP ਸਰਕਾਰ ਨੇ, ਕੇਂਦਰ ਸਰਕਾਰ ਨੇ, ਪਾੜੋ ਤੇ ਰਾਜ ਕਰੋ, ਉਹ ਨੀਤੀ ਸਾਨੂੰ ਕਦਾ ਵੀ ਮਨਜ਼ੂਰ ਨਹੀਂ ਹੈ। ਅਸੀਂ ਬਾਲਮੀਕ ਭਾਈਚਾਰੇ ਦੇ ਨਾਲ ਆ, ਉਹ ਸਾਡੇ ਭਰਾ ਆ ਤੇ ਭਰਾ ਹੀ ਰਹਿਣਾ ਆ। ਇਕਜੁੱਟ ਹੋ ਕੇ ਪਹਿਲਾਂ ਦੀ ਤਰ੍ਹਾਂ ਜੋ ਐਜੀਟੇਸ਼ਨ ਕਰਦੇ ਆ ਔਰ ਕਰਦੇ ਰਵਾਂਗੇ। ਉਹਨਾਂ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ, ਇਸ ਜੱਜਮੈਂਟ ਨੂੰ ਬਰੀਕੀ ਦੇ ਨਾਲ ਪੜ੍ਹਦੇ ਹੋਏ, ਸਮਝਦੇ ਹੋਏ ਫਿਰ ਸੋਚ ਵਿਚਾਰ ਕਰੋ, ਇਹ ਕਿੱਥੇ ਘਾਤਕ ਆ, ਕਿੱਥੇ ਬਾਬਾ ਸਾਹਿਬ ਜੀ ਦੇ ਲਿਖੇ ਸੰਵਿਧਾਨ ਦੇ ਖਿਲਾਫ ਹੈ। ਇਹ ਸੱਚ ਸਾਨੂੰ ਸੋਚਣ ਦੀ, ਸਮਝਣ ਦੀ ਲੋੜ ਹੈ। ਅਸੀਂ ਗੁੰਮਰਾਹ ਹੋ ਕੇ ਇੱਕ ਦੂਜੇ ਦੇ ਖਿਲਾਫ, ਆਪਣੇ ਭਰਾਵਾਂ ਦੇ ਖਿਲਾਫ ਖੜੇ ਹੋ ਰਹੇ ਹਾਂ, ਵਿਰੋਧ ਕਰ ਰਹੇ ਹਾਂ, ਜੋ ਕਿ ਬਿਲਕੁਲ ਗਲਤ ਹੈ। ਮੇਰੀ ਉਹਨਾਂ ਨੂੰ ਅਪੀਲ ਹੈ, ਭਾਰਤ ਬੰਦ ਦੇ ਵਿੱਚ ਸਾਰੇ ਇਕਜੁੱਟ ਹੋ ਕੇ ਇੱਕ ਦੂਜੇ ਨੂੰ ਕੋਆਪਰੇਟ ਕਰੀਏ ਤੇ ਅੱਜ Hoshiarpur ਤੋਂ ਅਸੀਂ ਬੰਦ ਦਾ ਸਮਰਥਨ ਕਰੀਏ।
ਵਿਰੋਧ ਪ੍ਰਦਰਸ਼ਨ ਹੋ ਰਿਹਾ ਸਰ, ਉਹਦੇ ਬਾਰੇ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਕਿਉਂ ਤੁਸੀਂ ਹਰੇਕ ਵਰਗ ਦੀ ਆਵਾਜ਼ ਉਠਾਉਂਦੇ ਆ, ਗਰੀਬ ਕੁਣਬੇ ਦੀ, ਕਿਉਂਕਿ ਜੇ ਤੁਸੀਂ ਨਾ ਹੋਵੋ ਤਾਂ ਸ਼ਾਇਦ ਲੋਕਾਂ ਤੱਕ ਇਹ ਆਵਾਜ਼ ਨਾ ਜਾ ਸਕੇ ਕਿ ਅੱਜ ਜਿਹੜੀ ਨੀਤੀ ਬਣਾਈ ਤਾਂ ਕੀ ਬਣਾਈ ਆ, ਹਨਾ। ਇੱਕ ਬਾਪ ਦੇ ਜਿਹੜੇ ਪੰਜ ਬੱਚੇ ਆ, ਪੰਜ ਬੱਚਿਆਂ ਨੂੰ ਜਿਹੜਾ ਉਹ ਲੜਾਤਾ ਆਪਸ ਵਿੱਚ ਹੀ ਸਰਕਾਰ ਨੇ। ਕਿੱਦਾਂ ਲੜਾਇਆ? ਦੋ ਬੱਚਿਆਂ ਨੂੰ ਜਿਹੜਾ ਉਹ 12.5% ਦੇਤੀ ਚੀਜ਼ ਔਰ ਜਿਹੜੇ ਤਿੰਨ ਬੱਚੇ ਆ ਉਹਨਾਂ ਨੂੰ 12.5% ਦੇਤੀ। ਕਿੱਦਾਂ ਡਿਵਾਈਡ ਹੋਊਗੀ? ਇਹ ਤਾਂ ਸਰਕਾਰ ਜਿਹੜੀ ਆ ਵਿੱਚ ਨੀਤੀਆਂ ਬਣਾਉਂਦੀ ਲੜਨ ਵਾਲੀਆਂ, ਪਰ ਸਾਡੇ ਕੁਝ ਭਰਾ ਜਿਹੜੇ ਗੁੰਮਰਾਹ ਹੋਏ ਆ, ਉਹ ਗੱਲ ਨੂੰ ਸਮਝਦੇ ਨਹੀਂ ਵੀ ਉਹ ਸਰਕਾਰ ਜਿਹੜੀ ਆ ਉਹ ਅੰਗਰੇਜ਼ਾਂ ਵਾਲੀ ਥਿਊਰੀ ਵਰਤ ਰਹੀ ਆ ਕਿ ਫੁੱਟ ਪਾਓ, ਰਾਜ ਕਰੋ। ਇਹ ਗਵਰਨਮੈਂਟ ਜਿਹੜੀ ਆ ਇਹੀ ਕਰਦੀ ਪਈ ਆ। ਪਰ ਜਿੱਥੇ ਤੱਕ ਮੇਰੀ ਸੋਚਣੀ ਆ, Guru Ravidas Tiger Force, Begampura Tiger Force, Bahujan Samaj Party ਅੱਜ ਜਿਹੜੀ ਇਕੱਠੇ ਹੋ ਕੇ ਇੱਥੇ ਮੰਚ ਦੇ ਉੱਤੇ ਇੱਕ ਐਜੀਟੇਸ਼ਨ ਕੀਤਾ ਸੀ। ਅਸੀਂ ਸਿਰਫ ਇੱਕ ਤੇ ਇੱਕ ਜਿਹੜਾ ਸੈਂਟਰ ਗਵਰਨਮੈਂਟ ਨੂੰ ਇੱਕ ਸਿਰਫ ਮੈਸੇਜ ਪਹੁੰਚਾਇਆ ਕਿ ਜੇ ਤੁਸੀਂ ਐਦਾਂ ਦੇ ਕਾਨੂੰਨ ਨਾ ਬੰਦ ਕੀਤੇ ਤੇ ਫਿਰ ਸੈਂਟਰ ਗਵਰਨਮੈਂਟ ਦੀ ਇੱਟ ਨਾਲ ਇੱਟ ਖੜਕਾ ਦਾਂਗੇ। ਕਿਉਂਕਿ ਰਵਿਦਾਸੀਆ ਭਾਈਚਾਰਾ ਤੁਸੀਂ ਖੁਦ ਦੇਖ ਲਿਆ 2 ਅਪ੍ਰੈਲ ਨੂੰ ਕਿ ਉਹਨਾਂ ਨੇ ਕੀ ਕੀਤਾ ਸੀਗਾ। ਪਰ ਮੈਨੂੰ ਅੱਜ ਮੇਰੇ ਨਾਲ ਇੱਥੇ ਮੇਰਾ ਬਾਲਮੀਕੀ ਭਾਈਚਾਰਾ ਨਹੀਂ ਖੜਾ, ਇਹ ਮੈਨੂੰ ਅਫਸੋਸ ਆ ਕਿ ਉਹ ਗੁੰਮਰਾਹ ਹੋਇਆ। ਸਮਾਂ ਉਹਨਾਂ ਨੂੰ ਸਾਡੇ ਨਾਲ ਆ ਕੇ ਖੜਨਾ ਚਾਹੀਦਾ ਸੀਗਾ ਕਿ ਸਾਨੂੰ ਦੋ ਭਰਾਵਾਂ ਨੂੰ ਆਪਸ ਵਿੱਚ ਹੀ ਲੜਾਇਆ, ਆਪਾਂ ਇਹਨਾਂ ਦਾ ਜਿਹੜਾ ਸ਼ਿਕੰਜਾ ਕੱਸ ਕੇ ਆਪਾਂ ਇਹਨਾਂ ਨੂੰ ਨੱਥ ਪਾਈਏ ਔਰ ਆਪਾਂ ਜਿਹੜਾ ਆ ਆਪਾਂ ਨਵਾਂ ਇੱਕ ਕਾਨੂੰਨ, ਨਵਾਂ ਸੰਵਿਧਾਨ ਜਿਹੜਾ ਆ ਸਾਡੇ ਉੱਤੇ ਲਾਗੂ ਕੀਤਾ, ਉਹਨੂੰ ਤਿਆਰ ਕਰਾਈਏ। ਕਿਉਂਕਿ ਇਹ ਲੋਕ ਨਵੇਂ ਨਵੇਂ ਕਾਨੂੰਨ ਬਣਾ ਕੇ ਇਹ ਸਾਡੇ ਉੱਤੇ ਥੋਪਦੇ ਆ। ਜੇ ਤੁਹਾਨੂੰ ਯਾਦ ਹੋਵੇ ਤੇ ਇਹ ਤੋਂ ਪਹਿਲਾਂ ਨਿਰਭਇਆ ਕਾਂਡ ਦੇ ਨਾਲ ਬਲਾਤਕਾਰ ਹੋਇਆ ਸੀਗਾ, ਗੈਂਗ ਰੇਪ। ਉਸ ਤੋਂ ਬਾਅਦ ਮਨੀਸ਼ਾ ਬਾਲਮੀਕੀ ਨਾਲ ਹੋਇਆ ਰੇਪ ਯੂਪੀ ਦੇ ਵਿੱਚ, ਜੋ ਰਾਤ ਨੂੰ 2:30 ਵਜੇ ਸਾੜਤੀ। ਹੁਣ ਜਿਹੜਾ ਡਾਕਟਰ ਮੋਮਿਤਾ ਨਾਲ ਹੋਇਆ, ਯਾਰ ਉਹ ਕਾਨੂੰਨ ਨਹੀਂ ਦਿੰਦੇ ਕਿ ਉਹ ਕਿਸੇ ਦੀਆਂ ਧੀਆਂ, ਕਿਸੇ ਦੀਆਂ ਬੱਚੀਆਂ ਨੂੰ ਸਰੇਆਮ ਗੈਂਗ ਰੇਪ ਕੀਤਾ ਜਾ ਰਿਹਾ। ਉਹ ਕਾਨੂੰਨ ਨਹੀਂ ਦਿੰਦੇ ਵੀ ਉੱਥੇ ਕਾਨੂੰਨ ਬਣਾਉਣਾ। ਇਹ ਉੱਥੇ ਕਾਨੂੰਨ ਬਣਾਉਂਦੇ ਆ ਜਿੱਥੇ ਗਰੀਬ ਵਰਗ ਦੇ ਨਾਲ, ਦਲਿਤ ਵਰਗ ਨਾਲ, ਸਮਾਜ ਦੇ ਨਾਲ ਧੱਕਾ ਕੀਤਾ ਜਾ ਸਕੇ। ਤੁਸੀਂ ਸੋਚੋ, ਜਿਸ ਬੰਦੇ ਨੂੰ ਇੱਕ ਵਾਰੀ ਰਿਜ਼ਰਵੇਸ਼ਨ ਮਿਲ ਗਈ, ਉਹ ਬੰਦਾ ਦੁਬਾਰਾ ਰਿਜ਼ਰਵੇਸ਼ਨ ਨਹੀਂ ਮਿਲੂਗੀ। ਯਾਰ, ਕਿੱਦਾਂ ਉਹ ਅੱਗੇ ਕਵਰ ਕਰ ਲੂਗਾ? ਇੱਕ ਬੱਚੇ ਨੂੰ ਅਸੀਂ ਬੂਟ ਪਾ ਕੇ ਰੇਸ ਵਿੱਚ ਦੌੜਾ ਰਹੇ ਆ, ਇੱਕ ਨੂੰ ਨੰਗੇ ਪੈਰੀ ਦੌੜਾ ਰਹੇ ਆ। ਜਿੱਤੂਗਾ ਤਾਂ ਉਹੀ ਨਾ ਜਿਹਨੇ ਬੂਟ ਪਾਏ ਆ। ਜਿਹੜਾ ਨੰਗੇ ਪੈਰੀ ਵਾਲਾ, ਉਹ ਤੇ ਕਈ ਜਗ੍ਹਾ ਕੰਕਰ, ਕਈ ਬੱਟੇ ਚੁੱਭਣੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ ਬਰਾਬਰ ਜਿਹੜਾ ਨਹੀਂ ਸਮਝ ਸਕਦੇ, ਜਿੱਥੇ ਸਾਡੇ ਲੋਕ ਜਿਹੜੇ ਸਾਨੂੰ ਗੁੰਮਰਾਹ ਕਰਕੇ ਇਹ ਸੜਕਾਂ ਤੇ ਲੈ ਕੇ ਆਏ ਆ। ਇਸ ਕਰਕੇ BJP ਸਰਕਾਰ ਦਾ ਸਖਤ ਵਿਰੋਧ ਕਰਦੇ ਆ। ਪਰ ਮੈਨੂੰ ਵੀ ਇਹ ਪਤਾ ਨਹੀਂ ਮੈਨੂੰ ਕਿਉਂ ਮਹਿਸੂਸ ਹੁੰਦਾ ਪਿਆ ਕਿ BJP ਸਰਕਾਰ ਕਿੱਦਾਂ ਜਿੱਤੀ ਜਾਂਦੀ ਆ, ਜਦ ਹਰੇਕ ਪਾਸੇ ਨੋਟਬੰਦੀ ਇਹਨਾਂ ਨੇ ਕੀਤੀ, GST ਇਹ ਲਿਆਏ, ਇਹਨਾਂ ਸਿਲੰਡਰ ਇਹਨਾਂ ਨੇ ਕੀਤਾ ਮਹਿੰਗਾ, ਮਹਿੰਗਾਈ ਇਹਨਾਂ ਨੇ ਮਹਿੰਗੀ ਕੀਤੀ, ਫਿਰ ਜਿੱਤਦੇ ਕਿੱਦਾਂ ਪਏ ਆ ਯਾਰ? ਇਹ ਜਿੱਥੇ ਨਾ ਜਿੱਥੇ ਇਹ EVM ਨਾਲ ਜਿੱਤਦੇ ਪਏ ਆ। ਜਿੰਨਾ ਚਿਰ ਇਸ ਦੇਸ਼ ਦੇ ਵਿੱਚੋਂ EVM ਨਹੀਂ ਜਾਣੀ, ਉਨਾ ਚਿਰ BJP ਸਰਕਾਰ ਨਹੀਂ ਜਾਣੀ। BJP ਸਰਕਾਰ ਨੇ ਇਦਾਂ ਦੇ ਧੱਕੇ ਕਰਨੇ ਆ। ਔਰ ਜਿਹੜਾ ਇਹ ਕਾਨੂੰਨ ਕਾਲਾ ਲਾਗੂ ਕੀਤਾ, ਮੈਂ ਕਹਿੰਦਾ ਆਪਣੇ ਭਰਾਵਾਂ ਨੂੰ ਕਿ ਤੁਹਾਨੂੰ ਸਾਡੇ ਬੱਚਿਆਂ ਦੀ ਖਾਤਰ ਸੜਕਾਂ ਤੇ ਆਣੇ ਪੈਣਾ, ਨਹੀਂ ਤਾਂ ਸੋਸ਼ਲ ਮੀਡੀਆ ਤੇ ਜੋ ਲੋਕਾਂ ਨੂੰ ਇਹ ਗੁੰਮਰਾਹ ਕੀਤਾ ਆ, ਉਹ ਉਹਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਕਰਨੀ ਪੈਣੀ ਆ। YouTube ਤੇ ਸਰਚ ਮਾਰੋ ਵੀ ਇਹਦਾ ਨੁਕਸਾਨ ਕੀ ਆ। ਜਿਹੜੇ ਬੰਦੇ ਦੀ 60,000 ਰੁਪਈਆ ਤਨਖਾਹ ਆ, ਉਹਨੂੰ ਜਿਹੜੀ ਆ ਉਹ ਰਿਜ਼ਰਵੇਸ਼ਨ ਨਹੀਂ ਮਿਲਣੀ। ਕੀ ਉਹ ਜੰਮਦਾ ਹੀ ਪੈਦਾਇਸ਼ੀ ਅਮੀਰ ਆ? ਜੇ ਉਹਨੂੰ ਨੌਕਰੀ ਮਿਲ ਗਈ ਤਾਂ ਬਾਕੀ ਉਹਦੇ ਘਰ ਦੇ ਕਿੱਥੇ ਜਾਣਗੇ? ਇਸ ਕਰਕੇ ਇਹ ਜਿਹੜਾ ਕਾਲਾ ਕਾਲਾ ਕਾਨੂੰਨ ਸਾਡੇ ਤੋਂ ਥੋਪਿਆ, ਇਹਦਾ ਵਿਰੋਧ ਕਰਾਂਗੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਨੂੰਨ ਬਦਲਿਆ ਤੇ ਅਸੀਂ ਜਿਹੜਾ ਸੈਂਟਰ ਗਵਰਨਮੈਂਟ ਦੀ ਇੱਟ ਨਾਲ ਇੱਟ ਖੜਕਾਵਾਂਗੇ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।